ਇੱਕ ਨੰਬਰ ਗਿੜਨਾ ਚਾਹਦੇ ਹਾਂ ਦੇਸ਼ਲਾਕਾ ਦੇਸ਼ਲਾਕਾ ਕਿਉਂ ਆ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਜੇ ਟੁੱਟ ਕੇ ਡੰਗਾ ਟੁੱਟਨੇ ਆਣਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਤਾਰਿਆ ਤੁੰਗੀ ਆਂਡਿਆ ਓਏ ਹਾਂ ਉਹ ਪਾਣੀ ਦਾ ਓਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੇ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਾ ਪਲ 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 ਬਲ ਬਲ ਪਲ ਪਲ ਵਾਹਿਗੁਰੂ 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 ਓ ਬਾਬਾ ਖਵਾਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਈ 88 ਤੋਂ 1988 ਤੋਂ ਰਹਿ ਗਿਆ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਆਹ ਤੇ ਕੋਈ ਨਹੀਂ ਚੱਲ ਰਿਹਾ ਮੇਰੇ ਫੋਨ ਤੇ ਆ ਮਰੀ ਹੋਏ ਬਣਾ ਰਹੇ ਇੱਥੇ ਬਣਾਉਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਲੱਗੀ ਮੋਲ ਹੈ ਨਕਸ਼ੇ ਵਾਲੀ ਗੰਨ ਦੇ ਪਣੀ ਜਣ ਗਿਆ ਨਕਸ਼ੇ ਵਾਲੀ ਦੇ ਓ ਮੈਂ ਆ ਗਾੜਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਕੁਸ਼ਿਆ ਮੱਥਾ ਟੇਕ ਬਾਬੇ ਦੇ ਰਿਆ ਪ੍ਰਸ਼ਾਨ ਮਣੇਗਾ ਪ੍ਰਸ਼ਾਨ ਲਿਆ ਮੱਥਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਦੀ ਗੋਰੀ ਆ ਪੈ ਰੋ ਦੇ ਕੋਵੇ ਇਹ ਤਾਂ ਆਟ ਉੜ ਜਣੀ ਓਏ ਇਹ ਦੀਵਾਰ ਉੜ ਮਸਾਟੇ ਕੋ ਮਸਾਟੇ ਕੋ ਮਸਾਟੇ ਕੋ ਬਾਬੇ ਦੇ ਇਹ ਕਸੀਕਰਾਂ ਲੈ ਕੇ ਪਾਣੀ ਜਾਏਗਾ ਨਾ ਤੇ ਲਗ ਰਿਹਾ ਇਹ ਕਰ ਨੰਬਰ ਗਿਣਨਾ ਚਾਹਦੇ ਤੇ ਅਸ਼ਲਾਕਾ ਦੇ ਅਸ਼ਲਾਕਾ ਆਮੇ ਤੁਹਾਨੂੰ ਪਾਣਾ ਫਿਰ ਯਾਰ ਤੈਨੂੰ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਇਹ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਤਾਰਿਆ ਤੂੰ ਵੀ ਡੰਡਿਆ ਓਏ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਰੱਤਾ ਮੇਰਾ ਬਲ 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 ਵਾਹਿਗੁਰੂ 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 ਓ ਬਾਬਾ ਖਵਾ ਜਾ ਵੀਰ ਬਾਬਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਹਾਂ ਇਹ ਤਾਂ ਲੋਕਾਂ ਨੂੰ ਸਟਾਰਟ ਮੇਰੇ ਫੋਨ ਤੇ ਆ ਰਹੀ ਓਏ ਬਣਾ ਰਹੇ ਨੇ ਇੱਥੇ ਬਣਾ ਰਹੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਵਗੀ ਮੌਲ ਆ ਨਖੇ ਵਾਲੀ ਕੰਧ ਤੇ ਪਣੀ ਡੜ ਗਿਆ ਨਖੇ ਵਾਲੀ ਤੇ ਓ ਮੈਂ ਆ ਗਾੜਾ ਆ ਲੈ ਬੱਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖੈ ਜਾਂ ਮੱਥਾ ਟੇਕ ਬਾਬੇ ਦੇ ਰਿਆ ਪ੍ਰੇਸ਼ਾਨ ਮੜਿਆ ਪ੍ਰੇਸ਼ਾਨ ਲਿਆ ਮੱਥਾ ਟਗੀਏ ਲੈ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਬੈਰ ਹੋ ਗਏ ਹੋਵੇ ਤੋ ਆਟ ਉੜ ਜਣੀ ਓਏ ਇਹ ਦੀ ਵਾਰ ਉੜ ਸਾਡੇ ਕੋ ਮੱਛਾ ਟੇਕੋ ਮੱਛਾ ਟੇਕੋ ਮੱਛਾ ਟੇਕੋ ਬਾਬੇ ਦੇ ਇਹ ਕਿੱਥੀ ਕਰਾ ਲੈਦੇ ਪਣੀ ਜਾਏਗਾ ਨਾ ਤੇ ਲੱਖ